ਇਸ ਪੋਡਕਾਸਟ ਤੇ ਤੁਹਾਡਾ ਸਵਾਗਤ ਤੇ ਮੈਂ ਤੁਹਾਡਾ ਆਪਣਾ ਸ਼ਾਇਰਯਾਰ। ਅੱਜ ਦੇ ਇਸ ਪ੍ਰੋਗਰਾਮ ਤੁਸੀਂ ਸੁਣੋਗੇ ਪੰਜਾਬੀ ਦੇ ਮਕਬੂਲ ਸਾਹਿਤਕਾਰ ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਲਿਖੀ ਹੋਈ ਕਹਾਣੀ ਕਿਹਰੂ ਦਸਨੰਬਰੀਆ। ਮੈਂ ਤੇ ਮੇਰੀ ਪਤਨੀ ਚੁਰਾਕੇ ਹੀ ਸ਼ਹਿਰੋਂ ਵਿਹਲੇ ਹੋਏ। ਸੂਰਜ ਡੁੱਬ ਚੁੱਕਾ ਤੇ ਸਾਵਣ ਦੀ ਕਿਣਮਿਣ ਸ਼ੁਰੂ ਹੋ ਗਈ ਸੀ, ਪਰ ਸਾਡੇ ਕੋਲ ਜੀਪ ਸੀ। 15 ਮੀਲ ਪੱਕੀ ਸੜਕ ਤੇ ਅਸਾਂ ਝੱਟ ਮੁਕਾ ਲਏ। ਇੱਥੋਂ ਸਾਡਾ ਪਿੰਡ 1.25 ਮੀਲ ਸੀ। ਰਸਤਾ ਕੱਚਾ ਸੀ। ਮਸਾਂ ਦੋ ਪੈਲੀਆਂ ਦੀ ਵਾਟ ਕੱਚੇ ਉੱਤੇ ਗਏ ਹੋਵਾਂਗੇ ਕਿ ਬੱਦਲ ਵਰੇ ਕਾਹਨੂੰ, ਪਾਟ ਹੀ ਪਏ। ਕੱਚੀ ਸੜਕ ਦੀ ਲੀਕ ਲੁਕ ਗਈ ਤੇ ਪਹੀਆ ਕਿਸੇ ਟੋਏ ਵਿੱਚ ਇਹੋ ਜਿਹਾ ਫਸਿਆ ਕਿ ਹਾਰ ਕੇ ਮੈਨੂੰ ਇੰਜਣ ਬੰਦ ਕਰਨਾ ਪਿਆ। ਉਸ ਵੇਲੇ ਸੜਕ ਦੇ ਬੰਨਿਓਂ ਆਵਾਜ਼ ਆਈ, "ਐਸ ਤੂਫਾਨ 'ਚ ਕਿੱਥੇ ਸਰਦਾਰ ਜੀ?" ਮੈਂ ਤੱਕਿਆ, ਕੋਈ ਲੰਮਾ ਝੰਮਾ ਆਦਮੀ ਸਿਰ ਤੇ ਬੋਰੀ ਪਾਈ ਸਾਡੇ ਵੱਲ ਆ ਰਿਹਾ ਸੀ। "ਪਛਾਣਿਆ ਨਹੀਂ?" ਉਸ ਨੇੜੇ ਪਹੁੰਚ ਕੇ ਆਖਿਆ। "ਮੈਂ ਕਿਹਰੂ, ਦੱਸੋ ਜੋ ਮੈਂ ਕਰ ਸਕਦਾ ਹੋਵਾਂ।" ਕਿਹਰੂ ਦਾ ਨਾਂ ਸੁਣਦਿਆਂ ਸਾਰ ਮੇਰੀਆਂ ਅੱਖਾਂ ਅੱਗੋਂ ਕਈ ਕਤਲ, ਕਈ ਲੁੱਟੇ ਮੁਸਾਫਰ, ਕਈ ਚੋਰੀਆਂ, ਕਈ ਡਾਕੇ ਫਿਰ ਗਏ। ਸਾਡੀ ਨਵੀਂ ਵਿਆਹੀ ਕੁੜੀ ਨੇ ਚੋਰੀਓਂ ਦੇ ਡਰੋਂ ਇੱਕ ਟਰੰਕ ਸਾਡੇ ਨਾਲ ਧਰ ਦਿੱਤਾ ਸੀ। ਮੇਰਾ ਇਹ ਖ਼ਿਆਲ ਇੱਕ ਖਿਣ ਦੀ ਗੱਲ ਹੋਵੇਗੀ, ਕਿਉਂਕਿ ਝੱਟ ਸਾਵਧਾਨ ਹੋ ਕੇ ਮੈਂ ਕਿਹਰੂ ਨੂੰ ਉੱਤਰ ਦਿੱਤਾ, "ਬੜੀ ਮਿਹਰਬਾਨੀ ਕੇਹਰ ਸਿੰਘ ਜੀ, ਮੈਂ ਇਸ ਵੇਲੇ ਆਪਣੇ ਮੂਰਖਪਣੇ ਤੋਂ ਸ਼ਰਮਿੰਦਾ ਹਾਂ। ਜੋ ਤੁਹਾਨੂੰ ਸੁੱਝੇ ਕਰੋ, ਤੁਹਾਡੇ ਗੋਚਰੇ ਹਾਂ। ਫਿਰ ਚੱਲੋ ਤੁਸੀਂ ਮੇਰੇ ਨਾਲ। ਤੁਸਾਂ ਸੁਣਿਆ ਹੀ ਹੋਵੇਗਾ, ਮੈਂ ਪਿੰਡ ਵਿੱਚ ਨਹੀਂ ਰਹਿੰਦਾ। ਇੱਥੇ ਖੂਹ ਉੱਤੇ ਹੀ ਹਵੇਲੀ ਬਣਾ ਲਈ ਐ। ਮੇਰੀ ਜ਼ਿਮੀਂ ਤੇ ਇਸ ਸੜਕ ਦੀ ਹੱਦ ਸਾਂਝੀ ਏ।" ਆਪਣੇ ਮਨ ਨਾਲ ਮੈਂ ਝੱਟ ਫੈਸਲਾ ਕਰ ਲਿਆ ਤੇ ਹੱਥ ਨਾਲ ਘੁੱਟ ਕੇ ਆਪਣੀ ਪਤਨੀ ਦੀ ਖਾਮੋਸ਼ ਸਲਾਹ ਵੀ ਲੈ ਲਈ ਕਿ ਜੋ ਕਿਹਰੂ ਸਾਡੇ ਨਾਲ ਕਰਨਾ ਚਾਹੇ, ਉਹ ਸੜਕ ਤੇ ਵੀ ਕਰ ਸਕਦਾ ਹੈ ਤੇ ਘਰ ਲਿਜਾ ਕੇ ਵੀ ਕਰ ਸਕਦਾ ਹੈ। ਰਾਤ ਹਨੇਰੀ ਤੇ ਮੀਂਹ ਛੱਜੀ ਖਾਰੀਂ ਪੈ ਰਿਹਾ ਸੀ। ਪਰ ਕੇਹਰ ਸਿੰਘ ਜੀ, ਇੱਕ ਟਰੰਕ ਹਵੇਲੀ ਖੜ੍ਹਨਾ ਹੋਵੇਗਾ। ਲਿਆਓ ਫੜਾਓ। ਤੇ ਉਸਨੇ ਸਿਰੋਂ ਬੋਰੀ ਲਾਹ ਕੇ ਹੱਥ ਪਾ ਕੇ ਟਰੰਕ ਆਪਣੇ ਸਿਰ ਤੇ ਧਰ ਲਿਆ ਤੇ ਉੱਪਰ ਬੋਰੀ ਪਾ ਲਈ। ਅਸੀਂ ਦੋਵੇਂ ਇੱਕ ਦੂਜੇ ਨੂੰ ਆਸਰਾ ਦਿੰਦੇ ਉਹਦੇ ਪਿੱਛੇ ਹੋ ਲਏ। ਹਵੇਲੀ ਦਾ ਬੂਹਾ ਕਿਹਰੂ ਨੇ ਬੜੇ ਢੰਗ ਨਾਲ ਖੜਕਾਇਆ। ਪਹਿਲਾਂ ਤਿੰਨ ਇਕੱਠੀਆਂ ਠੋਕਰਾਂ, ਫਿਰ ਇੱਕ ਜ਼ਰਾ ਜ਼ੋਰ ਨਾਲ ਨਖੇੜ ਕੇ। ਅੰਦਰੋਂ ਬੂਹਾ ਖੁੱਲ੍ਹਿਆ। "ਨਵੇਂ ਨਗਰ ਦੇ ਵੱਡੇ ਸਰਦਾਰ ਹੋਰੀਂ ਨੇ," ਕਿਹਰੂ ਨੇ ਆਖਿਆ ਤੇ ਬੂਹਾ ਖੋਲ੍ਹਣ ਵਾਲੀ ਨੇ "ਰੱਖ ਸਾਈਂ ਦੀ" ਆਖ ਕੇ ਮੇਰੀ ਪਤਨੀ ਦਾ ਹੱਥ ਫੜ ਲਿਆ।
ਦੂਜੇ ਉਹਦੇ ਹੱਥ ਵਿੱਚ ਲਾਲਟੈਨ ਸੀ। ਇੱਕ ਪਸਾਰ ਵਿੱਚ ਕੇਰੂ ਨੇ ਦੋ ਮੰਜੇ ਡਾਹ ਦਿੱਤੇ। ਇਸਤਰੀ ਨੇ ਸੰਦੂਕ ਵਿੱਚੋਂ ਦੋ ਖੇਸ ਕੱਢ ਕੇ ਉੱਪਰ ਵਿਛਾ ਦਿੱਤੇ। ਕਿਸ ਤਰ੍ਹਾਂ ਦੋ ਨੁੱਕਰਾਂ ਤੋਂ ਛੰਡ ਕੇ ਖੇਸ ਸਰਹਾਂਦੀਓਂ ਪੁਆਂਦੀ ਪਹੁੰਚਾ ਦਿੱਤਾ ਤੇ ਸਰਹਾਂਦੀਓਂ ਪੁਆਂਦੀ ਜਾ ਕੇ ਚੌਂ ਹੱਥ ਫੇਰਿਆ ਕਿ ਸਾਰੇ ਵੱਟ ਕੱਢ ਦਿੱਤੇ। ਹਵਾ ਨਾਲ ਕੁਝ ਕਾਲੀ ਹੋਈ ਬੱਤੀ ਦੀ ਰੌਸ਼ਨੀ ਵਿੱਚ ਨਕਸ਼ ਬਹੁਤੇ ਸਾਫ਼ ਨਹੀਂ ਸਨ ਦਿਸਦੇ, ਪਰ ਇਸਤਰੀ ਦੇ ਕੱਦ-ਕਾਠ ਤੇ ਚਾਲ-ਢਾਲ ਵਿੱਚ ਇਹੋ ਜਿਹਾ ਕੁਝ ਸੀ ਕਿ ਉਹਦੇ ਵੱਲ ਵੇਖਣਾ ਮੈਨੂੰ ਚੰਗਾ ਲੱਗ ਰਿਹਾ ਸੀ। ਹੁਣ ਮੈਂ ਤੁਹਾਡੇ ਲਈ ਰੋਟੀਆਂ ਲਾਹ ਲੈਂਦੀ ਹਾਂ, ਤੁਸੀਂ ਰੋਟੀ ਦੀ ਖੇਚਲ ਨਾ ਕਰੋ, ਮੇਰੀ ਪਤਨੀ ਨੇ ਆਖਿਆ। ਖੇਚਲ? ਕਦੇ ਗੱਡੀ ਫਸਿਆਂ ਹੀ ਤੁਸੀਂ ਸਾਡੇ ਘਰ ਆਉਣਾ ਹੋਇਆ ਨਾ। ਆਟਾ ਗੁੱਧਾ, ਸਲੂਣਾ ਰਿੱਧਾ ਪਿਆ। ਇਹ ਕਹਿੰਦੀ ਉਹ ਮੁਸਕਰਾਉਂਦੀ ਹੋਈ ਰਸੋਈ ਵੱਲ ਨੂੰ ਤੁਰ ਪਈ। ਤੇ ਮੈਂ ਬੂਹਾ ਚੰਨਾ ਵੇਖ ਆਵਾਂ। ਕੇਰੂ ਵੀ ਚਲਿਆ ਗਿਆ। ਅਸੀਂ ਦੋਵਾਂ ਨੇ ਹੌਲੀ-ਹੌਲੀ ਘੁਸਰ-ਮੁਸਰ ਵਿੱਚ ਇੱਕ ਦੂਜੇ ਦਾ ਦਿਲ ਪੁੱਛਿਆ। ਡਰ ਵੀ ਸੀ, ਪਰ ਮਾੜੇ ਵੀ ਉਹ ਨਹੀਂ ਸਨ ਲੱਗੇ। ਰੋਟੀ ਖਾਧੀ ਗਈ। ਇਸਤਰੀ ਭਾਂਡਾ ਟੀਂਡਾ ਸਾਂਭਣ ਚਲੀ ਗਈ। ਕੇਰੂ ਵੀ ਇਹ ਆਖ ਕੇ ਤੁਸੀਂ ਥੱਕੇ ਹੋ, ਆਰਾਮ ਕਰੋ, ਸਾਨੂੰ ਛੱਡ ਗਿਆ। ਜਿਹੜੀਆਂ ਗੱਲਾਂ ਬਹੁਤੀਆਂ ਸਾਡੇ ਮਨ ਵਿੱਚ ਸਨ, ਉਹ ਅਸੀਂ ਉਸ ਘਰ ਵਿੱਚ ਨਹੀਂ ਸਾਂ ਕਰ ਸਕਦੇ। ਚੁੱਪ ਕਰਕੇ ਲੰਮੇ ਪੈ ਗਏ। ਮੇਰੀ ਪਤਨੀ ਦੀ ਨੀਂਦ ਚੰਗੀ ਹੈ, ਉਹ 5-10 ਮਿੰਟਾਂ ਵਿੱਚ ਹੀ ਸੌਂ ਗਈ, ਪਰ ਮੈਂ ਹਰ ਨਿੱਕੇ ਜਿਹੇ ਖੜਾਕ ਉੱਤੇ ਵੀ ਅੱਖਾਂ ਖੋਲ੍ਹ ਲੈਂਦਾ ਸਾਂ। ਇੱਕ ਵਾਰੀ ਕੀ ਵੇਖਦਾ ਹਾਂ ਕਿ ਕੇਰੂ ਬੂਹੇ ਅੱਗੇ ਢਾਰੇ ਵਿੱਚ ਖੜ੍ਹਾ ਹੈ। ਉਹਦੀ ਪਿੱਠ ਸਾਡੇ ਵੱਲ ਹੈ। ਮੈਂ ਤੱਕਦਾ ਰਿਹਾ, ਉਹ ਚਲਾ ਗਿਆ। ਅੱਧੇ ਘੰਟੇ ਬਾਅਦ ਮੈਨੂੰ ਫੇਰ ਕੁਝ ਉਂਝ ਹੀ ਜਾਪਿਆ। ਮੈਂ ਅੱਖਾਂ ਖੋਲ੍ਹੀਆਂ ਤੇ ਮੇਰਾ ਤਰਾਹ ਨਿਕਲ ਗਿਆ। ਕੇਰੂ ਫੇਰ ਸਾਡੇ ਬੂਹੇ ਵਿੱਚ ਖੜੋਤਾ ਸੀ। ਐਤਕੀਂ ਮੇਰੇ ਵੱਲ ਤੱਕ ਰਿਹਾ ਸੀ। ਮੈਂ ਉੱਠ ਕੇ ਬੈਠ ਗਿਆ। ਕਿਉਂ ਸਰਦਾਰ ਜੀ, ਨੀਂਦਰ ਨਹੀਂ ਆਉਂਦੀ ਜੇ? ਉਸ ਪੁੱਛਿਆ। ਓਪਰੇ ਥਾਂ ਮੈਨੂੰ ਘੱਟ ਹੀ ਨੀਂਦ ਆਉਂਦੀ ਐ। ਨਾਲੇ ਵਹਿੰਦਾ ਪਿਆ ਸਾਂ ਕਿ ਮੀਂਹ ਕਿੰਨਾ ਕੁ ਪੈ ਰਿਹਾ ਹੈ। ਪਰ ਤੁਸੀਂ ਕੇਹਰ ਸਿੰਘ ਜੀ, ਤੁਸੀਂ ਕਿਉਂ ਨਹੀਂ ਅਜੇ ਤੱਕ ਸੁੱਤੇ? ਮੈਂ ਆਪਣਾ ਡਰ ਛੁਪਾਉਣ ਲਈ ਪੁੱਛਿਆ। ਮੈਂ ਤਾਂ ਸਰਦਾਰ ਜੀ ਅੱਜ ਸੌਣਾ ਨਹੀਂ ਜੇ। ਮੈਨੂੰ ਕੁੜੀ ਦੇ ਟਰੰਕ ਦਾ ਖਿਆਲ ਆਇਆ। ਜੇ ਨਾ ਲਿਆਂਦਾ ਹੁੰਦਾ ਸਾਨੂੰ ਕਿਸੇ ਨੇ ਕੀ ਆਖਣਾ ਸੀ? ਉਹ ਕਿਉਂ, ਤੁਸੀਂ ਅੱਜ ਕਿਉਂ ਨਹੀਂ ਸੌਣਾ? ਮੈਂ ਪੁੱਛਿਆ। ਅੱਜ ਮੇਰੇ ਘਰ ਇੱਕ ਬੜੀ ਮਹਿੰਗੀ ਅਮਾਨਤ ਏ। ਮੈਂ ਦੁਸ਼ਮਣਦਾਰ ਆਦਮੀ ਹਾਂ। ਜੇ ਮੇਰੇ ਘਰ ਵਿੱਚ ਤੁਹਾਨੂੰ ਕੋਈ ਹਰਜ ਹੋ ਜਾਏ, ਮੈਂ ਕਿਹੜੇ ਮੂੰਹ ਜੀਵਾਂਗਾ? ਉਹਦੀ ਆਵਾਜ਼ ਵਿੱਚ ਸੱਚਾਈ ਦੀ ਠਣਕ ਸੀ। ਤੁਸੀਂ ਕਿੱਡੇ ਚੰਗੇ ਹੋ ਕੇਹਰ ਸਿੰਘ ਜੀ। ਪਰ ਮਨ ਹੀ ਮਨ ਵਿੱਚ ਮੈਂ ਉਹਦੀ 10 ਨੰਬਰੀ ਸ਼ੋਹਰਤ ਨਾਲ ਉਹਦਾ ਰਵੱਈਆ ਮੇਲ ਰਿਹਾ ਸਾਂ। ਚੰਗਾ ਜਿੱਡਾ ਮੈਂ ਹਾਂ, ਜੱਗ ਜਾਣਦਾ, ਪਰ ਅੱਜ ਆਪਣੇ ਮਹਿਮਾਨ ਦੇ ਇੱਕ ਵਾਲ ਤੋਂ ਜਾਨ ਲੜਾ ਦੇਣਾ ਮੇਰਾ ਧਰਮ ਹੈ। ਬੜਾ ਬੱਦਲ ਲਿਸ਼ਕਿਆ, ਕਿਹੋ ਜਿਹਾ ਸ਼ਾਨਦਾਰ ਉਹਦਾ ਜੁੱਸਾ। ਮਨ ਵਿੱਚ ਮੈਂ ਆਖਿਆ, ਜਿਹਦਾ ਇਹ ਆਦਮੀ ਯਾਰ ਹੋਵੇ, ਤੇ ਉੱਚੀ ਮੇਰੇ ਮੂੰਹੋਂ ਨਿਕਲਿਆ, ਜੇ ਕੇਹਰ ਸਿੰਘ ਜੀ ਤੁਸਾਂ ਅੱਜ ਸੌਣਾ ਨਹੀਂ ਤਾਂ ਆ ਜਾਓ, ਕੋਈ ਗੱਲਬਾਤ ਕਰ ਲੈਂਦੇ ਆਂ। ਉਹ ਅੰਦਰ ਆ ਗਿਆ। ਪਰ ਮਾਤਾ ਜੀ ਸੁੱਤੇ ਪਏ ਨੇ।
ਇਹਨਾਂ ਦਾ ਤੁਸੀਂ ਫਿਕਰ ਨਾ ਕਰੋ। ਪਹਿਲੇ ਵੇਲੇ ਜਦੋਂ ਇਹਨਾਂ ਦੀ ਅੱਖ ਲੱਗ ਜਾਏ, ਫਿਰ ਗੱਲਾਂ ਤਾਂ ਕੀ, ਕੋਈ ਧਮ ਧਮਾਕਾ ਵੀ ਇਹਨਾਂ ਨੂੰ ਜਗਾ ਨਹੀਂ ਸਕਦਾ। ਮੁਸਕਰਾ ਕੇ ਉਹ ਮੇਰੇ ਨਾਲ ਮੰਜੇ ਉੱਤੇ ਬੈਠ ਗਿਆ। ਉਹਦੇ ਸਾਹਮਣੇ ਕਿੱਲੀ ਨਾਲ ਟੰਗੀ ਹੱਥ ਬੱਤੀ ਬਲ ਰਹੀ ਸੀ। ਸੁਣਾਓ ਕੇਹਰ ਸਿੰਘ ਜੀ, ਮੈਂ ਆਖਿਆ, ਕੋਈ ਆਪਣੀ ਜ਼ਿੰਦਗੀ ਦੀ ਘਟਨਾ ਸੁਣਾਓ। ਕਾਹਦੀ ਮੇਰੀ ਜ਼ਿੰਦਗੀ? ਉਸ ਹੌਕਾ ਭਰ ਕੇ ਆਖਿਆ। ਜ਼ੋਰ ਜ਼ਬਰ ਦਾ ਖੂਨੀ ਹੰਗਾਮਾ ਏ, ਸ਼ਰਮ ਆਵੇ ਸੁਣਾਉਂਦਿਆਂ। ਹਾਂ ਬੰਸੋ, ਮੇਰੀ ਘਰਵਾਲੀ ਦੀ ਕਹਾਣੀ ਏ, ਜਿਹੜੀ ਸੁਣਾਉਣ ਨੂੰ ਮੇਰਾ ਜੀ ਔੜਦਾ ਰਹਿੰਦਾ ਏ। ਉਹੀ ਸੁਣਾਓ, ਆਪਣੀ ਵੀ ਸੁਣਾਓ, ਸ਼ਰਮਾਓ ਨਾ। ਕਈ ਵਾਰੀ ਸਾਡੀ ਜ਼ਿੰਦਗੀ ਸਾਡੇ ਆਪਣੇ ਇਰਾਦਿਆਂ ਦੀ ਤਸਵੀਰ ਨਹੀਂ ਹੁੰਦੀ, ਸਾਡੇ ਆਲੇ ਦੁਆਲੇ ਪੈਦਾ ਹੋਈ ਮਜਬੂਰੀ ਹੁੰਦੀ ਏ। ਮੈਂ ਕੇਹਰੂ ਨੂੰ ਪੁਆਂਦ ਤੋਂ ਅਗਾਂਹ ਹੋ ਕੇ ਬੈਠਣ ਲਈ ਆਖਿਆ। ਮੇਰੇ ਕਿੱਸੇ ਤਾਂ ਤੁਸੀਂ ਸੁਣੇ ਹੀ ਹੋਣਗੇ। 100 ਵਿੱਘੇ ਬਾਪੂ ਦੀ ਜ਼ਮੀਨ ਸੀ, ਭਰਾ ਦੋ ਹੀ ਸਾਂ। ਕੰਮ ਕਦੇ ਕੀਤਾ ਨਾ, ਅੱਠਵੀਂਓਂ ਉੱਠ ਬੈਠਾ। ਸੇਪੀਆਂ ਮੁਜ਼ਾਹਰਿਆਂ ਦੀ ਮੁਟਿਆਰ ਜਿਹੜੀ ਚੰਗੀ ਲੱਗੇ, ਉਹਨੂੰ ਚੰਗਿਆਂ ਨਾ ਰਹਿਣ ਦਿੱਤਾ। ਹੱਡ ਪੈਰ ਨਰੋਏ ਸਨ, ਭਲਵਾਨ ਭਲਵਾਨ ਆਖ ਕੇ ਲੋਕਾਂ ਭੂਏ ਚਾੜ੍ਹ ਦਿੱਤਾ। ਫੇਰ ਸਰਦਾਰ ਜੀ, ਮੈਂ ਕੀ ਨਹੀਂ ਕੀਤਾ। ਪੈਂਚ ਸਾਡਾ ਚੰਗਾ ਸੀ, ਪਰ ਟੋਕਦਾ ਬਹੁਤ ਸੀ। ਗੁੱਸਾ ਲੱਗਾ, ਦਿਨ ਦੀਵੀਂ ਵੱਢ ਸੁੱਟਿਆ। ਗਵਾਹੀ ਕਿਹਦੀ ਮਜਾਲ ਸੀ ਦੇ ਦਿੰਦਾ। 10 ਵਰ੍ਹੇ ਕੈਦ ਹੋਈ, ਕੱਟ ਕੇ ਛੁੱਟ ਆਇਆ। ਤੇ ਜੇ ਬੰਸੋ ਕਿਤੋਂ ਰੱਬੋਂ ਉੱਡ ਕੇ ਮੇਰੇ ਘਰ ਨਾ ਆ ਜਾਂਦੀ, ਤਾਂ ਪਤਾ ਨਹੀਂ ਕੌਣ-ਕੌਣ ਮੇਰੇ ਹੱਥੋਂ ਮੋਇਆ ਹੁੰਦਾ ਜਾਂ ਕਿਹਦੇ ਹੱਥੋਂ ਮੇਰਾ ਢਿੱਡ ਪਾਟ ਗਿਆ ਹੁੰਦਾ। ਇਹ ਕਹਿੰਦਿਆਂ ਉਹ ਉੱਠ ਕੇ ਡੰਗਰਾਂ ਵਾਲੇ ਕੋਠੇ ਵੱਲ ਚਲਾ ਗਿਆ ਤੇ ਮੁੜ ਕੇ ਚੰਗੀ ਤਰ੍ਹਾਂ ਬਹਿ ਕੇ ਉਸ ਗੱਲ ਸ਼ੁਰੂ ਕੀਤੀ। ਇਹ ਬੰਸੋ, ਮੇਰੀ ਘਰਵਾਲੀ, ਮੁਸਲਮਾਨ ਲੁਹਾਰਾਂ ਦੀ ਧੀ ਏ। ਇਨਾਤੀ ਇਹਦਾ ਨਾਂ ਸੀ। ਪਿੰਡ ਇਹਨਾਂ ਦਾ ਸ਼ਹਿਰ ਦੇ ਨੇੜੇ ਸੀ। ਜਦੋਂ ਇਹਨੂੰ ਜਵਾਨੀ ਆਈ, ਪਿੰਡ ਵਿੱਚ ਗੋਗਾ ਮੱਚ ਗਿਆ। ਇਹਦਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ। ਕਈ ਅੱਖਾਂ ਤਾੜੇ ਲੱਗੀਆਂ ਰਹਿੰਦੀਆਂ। ਲੰਬੜਾਂ ਦਾ ਛੋਟਾ ਤਾਂ ਸ਼ੁਦਾਈ ਹੋ ਗਿਆ ਸੀ। ਸੋਹਣਾ ਉਹ ਵੀ ਬਹੁਤ ਦਰਸ਼ਨੀ ਸੀ। ਇਨਾਤੀ ਦੇ ਪਿਓ ਨੇ ਤੰਗ ਆ ਕੇ ਇਹਨੂੰ ਮੰਗ ਦਿੱਤਾ, ਪਰ ਸਾਕ ਐਵੇਂ ਕਿਵੇਂ ਹੀ ਢੂੰਡਿਆ। ਦਹਾਜੂ ਮਾਰੜਾ ਜਿਹਾ, ਕਹਿੰਦੇ ਨੇ 200-250 ਵਿੱਚ ਹੀ ਲੈ ਲਿਆ ਸੂ। ਇਨਾਤੀ ਦੇ ਅੰਦਰ ਕੋਈ ਤੂਫਾਨ ਉੱਠਿਆ ਹੋਇਆ ਸੀ। ਪਿਓ ਤੇ ਬੜਾ ਗੁੱਸਾ ਚੜ੍ਹਿਆ ਇਹਨੂੰ। 250 ਰੁਪਏ ਵਿੱਚ ਮੈਨੂੰ ਵਿਆਹ ਆਂਦਾ? ਮੈਨੂੰ ਵਿਆਹੁੰਦਾ ਖਾਂ ਕਿਸੇ ਬੰਦੇ ਨਾਲ? ਜੇ 2500 ਇਹਦੇ ਹੱਥ ਨਾ ਲਿਆ ਫੜਾਂਦੀ। ਵਿਆਹ ਦੀ ਅਵਾਈ ਉੱਡੀ। 2 ਦਿਨ ਇਨਾਤੀ ਨੇ ਕੁਝ ਨਾ ਖਾਧਾ। ਤੀਜੇ ਦਿਨ ਲੰਬੜਾਂ ਦਾ ਕੈਲਾ ਕਿਤੇ ਟੱਕਰ ਪਿਆ। ਬੜੇ ਤਰਲੇ ਕੱਢਣ ਲੱਗਾ ਤੇ ਇਨਾਤੀ, ਉਹ ਵੀ ਸਿੱਧਾ ਨੱਕ ਫੜਨ ਵਾਲੀ ਕੁੜੀ ਸੀ। ਕੈਲਿਆ, ਸੱਚੀ ਦੱਸ, ਕੋਈ ਪਿਆਰ ਉੱਠਿਆ ਈ ਕਿ ਐਵੇਂ ਕਮੀਨਾਂ ਦੀ ਕੁੜੀ ਨਾਲ ਟੱਕਰਾਂ ਮਾਰਨ ਲਈ ਆਫਰਿਆ ਫਿਰਨਾ ਏ?
ਕੈਲੇ ਨੇ ਕਈ ਵਾਰੀ ਢਾਣੀ ਵਿੱਚ ਸ਼ੇਖੀ ਮਾਰੀ ਸੀ, ਮੇਰੀ ਲੁਹਾਰੀ ਨਾਲ ਦੁਨੀਆ ਦੀ ਕੋਈ ਜੱਟੀ ਖਿਲਾਰ ਲਵੇ। ਫਿਰ ਕੈਲਿਆ, ਤੂੰ ਤੋਲ ਲੈ ਆਪਣਾ ਪਾਸਾ, ਮੈਂ ਤਿਆਰ ਹੂੰ, ਪਰ ਕਰਨੀ ਛੇਤੀ ਹੋਏਗੀ। ਵਿਆਹ ਦੀਆਂ ਗੱਲਾਂ ਚੱਲ ਪਈਆਂ ਨੇ। ਜੰਜ ਨੇ ਅਜੇ ਆਉਣਾ ਸੀ, ਪਿੰਡ ਵਿੱਚ ਦਿਨ ਚੜ੍ਹਦਿਆਂ ਹੀ ਵਾਹਰ ਪੈ ਗਈ ਤੇ ਇਨਾਇਤੀ ਕੈਲੇ ਨਾਲ ਨੱਸ ਆਈ। ਕੈਲੇ ਦੇ ਭਰਾ ਬੜੇ ਰਾਣੀ ਖਾਂ ਜੰਮੇ ਸਨ। ਉਹਦੀ ਕੁੜਮਾਈ ਉਹਨਾਂ ਕਿਸੇ ਕੜੇ ਕਪਤਾਨ ਦੇ ਘਰ ਕੀਤੀ ਹੋਈ ਸੀ। ਆਖਣ, ਭਾਵੇਂ ਦੋਵੇਂ ਨਾ ਮਾਰਨੇ ਪੈਣ, ਘਰ ਨੂੰ ਕਲੰਕ ਨਹੀਂ ਲੱਗਣ ਦੇਣਗੇ। ਕੈਲੇ ਨੇ ਭਰਾਵਾਂ ਨੂੰ ਕਿਤੋਂ ਸੁਨੇਹਾ ਘੱਲਵਾਇਆ ਕਿ ਉਹ ਆਪਣਾ ਹਿੱਸਾ ਛੱਡ ਦੇਵੇਗਾ, ਦੂਰ ਦੁਰਾਡੇ ਚਲਾ ਜਾਏਗਾ। ਪਰ ਭਰਾਵਾਂ ਨੇ ਡਰਾਵੇ ਉੱਤੇ ਡਰਾਵਾ ਸੁੱਟਿਆ। ਕੁਝ ਮਹੀਨੇ ਖੁਆਰ ਹੋ ਕੇ ਉਹ ਮੇਰੇ ਕੋਲ ਆ ਗਿਆ। ਮੈਂ ਉਹਨੂੰ ਦਿਲਾਸਾ ਦਿੱਤਾ ਕਿ ਉਹਦੀ ਵਾਹ ਵੱਲ ਕੋਈ ਤੱਕ ਕੇ ਤਾਂ ਵੇਖੇ, ਪਰ ਉਹ ਹਾਰ ਚੁੱਕਾ ਹੋਇਆ ਸੀ। ਉਸ ਮੈਨੂੰ ਦੱਸਿਆ ਕਿ ਉਹਦੇ ਭਰਾ ਬੜੇ ਡਾਢੇ ਨੇ, ਉਹਨਾਂ ਕਿਤੇ ਉਹਨੂੰ ਵਸਣ ਨਹੀਂ ਦੇਣਾ। ਜਿਹੜੇ ਰੁਪਈਏ ਉਹ ਨਾਲ ਲਿਆਇਆ ਸੀ, ਉਹ ਤਾਂ ਮੁੱਕ ਗਏ ਸਨ। ਉਹ ਇਨਾਇਤੀ ਨੂੰ ਕਿਸੇ ਚੰਗੇ ਆਦਮੀ ਦੇ ਹਵਾਲੇ ਕਰਕੇ ਕੁਝ ਲੈਣਾ ਚਾਹੁੰਦਾ ਸੀ। ਇਨਾਇਤੀ ਪਹਿਲੀ ਨਜ਼ਰੇ ਹੀ ਮੈਨੂੰ ਚੰਗੀ ਲੱਗ ਗਈ ਸੀ। 500 ਉਸ ਸੁਣਾਇਆ ਤੇ ਮੈਂ ਮੰਨ ਲਿਆ, ਪਰ ਉਸ ਤਾਕੀਦ ਕੀਤੀ ਕਿ ਜਿੰਨਾ ਚਿਰ ਉਹ ਆਪ ਨਾ ਆਖੇ, ਮੈਂ ਇਨਾਇਤੀ ਨੂੰ ਪਤਾ ਨਾ ਲੱਗਣ ਦਿਆਂ। ਇਨਾਇਤੀ ਨੂੰ ਕਿਸੇ ਤਰ੍ਹਾਂ ਭਿਣਕ ਪੈ ਗਈ ਕਿ ਕੈਲਾ ਉਹਨੂੰ ਵੇਚਣ ਨੂੰ ਫਿਰਦਾ ਹੈ। ਉਹ ਮੂੰਹ ਚੁਰਾਉਂਦਾ ਸੀ, ਪਰ ਇਨਾਇਤੀ ਨੇ ਇੱਕ ਦਿਨ ਫੜ ਕੇ ਕੋਲ ਬਹਾ ਲਿਆ। ਕੈਲਿਆ, ਮੈਂ ਸਭ ਕੁਝ ਸਮਝਣੀ ਆਂ, ਤੇਰੇ ਨਾਲ ਗੁੱਸਾ ਵੀ ਕੋਈ ਨਹੀਂ, ਪਰ ਜੇ ਤੂੰ ਮੈਨੂੰ ਰੱਖ ਨਾ ਸਕੇਂ, ਮੈਨੂੰ ਸੁੱਟੀਂ ਨਾ, ਮੈਨੂੰ ਆਪਣੇ ਹੱਥੀਂ ਮਾਰ ਦੇਈਂ। ਮੈਂ ਇਨਾਇਤੀ ਨੂੰ ਮਾਰ ਦਿਆਂ? ਤੂੰ ਆਖ, ਮੈਂ ਆਪੇ ਮਰ ਜਾਵਾਂਗੀ। ਨਾ, ਪਰ ਤੂੰ ਕਿਉਂ ਮਰੇਂ? ਕਿਉਂ ਨਾ ਕਿਸੇ ਦਾ ਘਰ ਆਬਾਦ ਕਰੇਂ ਤੇ ਇਹਨਾਂ ਜ਼ਾਲਮ ਭਰਾਵਾਂ ਕੋਲੋਂ ਦੂਰ ਬਾਰ ਵਿੱਚ ਜਾ ਕੇ ਮੈਂ ਕੋਈ ਕੰਮ ਕਰ ਲਵਾਂਗਾ। ਹੁਣ ਮੇਰੇ ਕੋਲ ਤੈਨੂੰ ਤਾਂ ਪਤਾ ਏ, 10 ਛਿੱਲੜ ਵੀ ਬਾਕੀ ਨਾ ਰਹੇ। ਤਾਂ ਤੂੰ ਮੇਰੇ ਪੈਸੇ ਵੱਟਣਾ ਚਾਹੁੰਦਾ ਏ? ਤੇ ਕੈਲੇ ਨੇ ਜਦੋਂ ਅੱਖਾਂ ਚੁੱਕ ਕੇ ਉੱਪਰ ਤੱਕਿਆ ਤਾਂ ਇਨਾਇਤੀ ਦੇ ਮੂੰਹ ਤੇ ਕੋਈ ਗੁੱਸਾ ਨਹੀਂ ਸੀ। ਇਉਂ ਨਾ ਆਖ ਇਨਾਇਤੀਏ, ਪਰ ਕਿਸੇ ਦੋਸਤ ਦੇ ਹਵਾਲੇ ਕਰਕੇ ਕੁਝ ਖਰਚ ਲਈ ਪੈਸੇ ਲੈ ਜਾਣਾ ਚਾਹੁੰਦਾ ਹਾਂ। ਉਹਨੂੰ ਜਦੋਂ ਹੋਇਆ ਮੋੜ ਦਿਆਂਗਾ। ਚੰਗਾ ਕੈਲਿਆ, ਤੂੰ ਬੇਸ਼ੱਕ ਮੇਰੇ ਪੈਸੇ ਵੱਟ ਲੈ, ਮੈਂ ਤੈਨੂੰ ਪਿਆਰ ਕੀਤਾ ਹੈ, ਤੇਰਾ ਕੁਝ ਸਵਾਰ ਕੇ ਮੈਂ ਰਾਜ਼ੀ ਹੋਵਾਂਗੀ। ਪਰ ਇੱਕ ਗੱਲ ਮੇਰੀ ਮੰਨ, ਮੇਰਾ ਗਾਹਕ ਮੈਨੂੰ ਵਿਖਾ ਦੇਈਂ ਤੇ ਜੇ ਉਹ ਮੈਨੂੰ ਨਾ ਜਚਿਆ ਤਾਂ ਕਾਹਲੀ ਨਾ ਕਰੀਂ, ਤੈਨੂੰ ਬਹੁਤਾ ਉਡੀਕਣਾ ਨਾ ਪਵੇਗਾ। ਕੈਲੇ ਨੇ ਇਨਾਇਤੀ ਦੇ ਹੱਥ ਫੜ ਲਏ। ਇਨਾਇਤੀਏ, ਕੁਰਬਾਨ ਜਾਵਾਂ ਤੈਥੋਂ, ਸੱਚੀਂ ਮੈਂ ਤੇਰੇ ਲਾਇਕ ਨਹੀਂ। ਜੀਕਰ ਤੂੰ ਆਖੇਂ, ਸ਼ਾਮੀਂ ਮੈਂ ਉਹਨੂੰ ਤੇਰੇ ਕੋਲ ਲਿਆਵਾਂਗਾ। ਤੇ ਸਰਦਾਰ ਜੀ, ਕਦੇ ਕਿਸੇ ਹਾਕਮ ਸਾਹਮਣੇ ਹੁੰਦਿਆਂ ਮੈਂ ਝੁਕਿਆ ਨਹੀਂ। ਅੱਜ ਇਨਾਇਤੀ ਦੇ ਸਾਹਮਣੇ ਹੁੰਦਿਆਂ ਮੇਰੇ ਪੈਰ ਥਿੜਕਦੇ ਸਨ। ਫਾਂਸੀ ਦਾ ਫੈਸਲਾ ਸੁਣਨੋਂ ਮੈਂ ਘਬਰਾਇਆ ਨਹੀਂ, ਪਰ ਇਨਾਇਤੀ ਦਾ ਫੈਸਲਾ ਸੁਣਨੋਂ ਕੰਬ ਰਿਹਾ ਸਾਂ। ਕਿਹਰੂ ਦੀ ਜਿੱਦ ਅੱਗੇ ਸੜਾ ਸਾਊ ਨਾ ਕਦੇ ਕੋਈ ਖਲੋਤਾ। ਅੱਜ ਲੁਹਾਰੀ ਕੁੜੀ ਕੋਲੋਂ ਸੁਣਨਾ ਸੀ ਕਿ ਉਹਨੂੰ ਮੈਂ ਮਨਜ਼ੂਰ ਹਾਂ ਕਿ ਨਹੀਂ।
ਜਦੋਂ ਅਸੀਂ ਅੰਦਰ ਵੜੇ, ਅਨਾਇਤੀ ਮੇਰੇ ਘਰ ਦੇ ਇੱਕ ਕੋਠੇ ਵਿੱਚ ਮੰਜੇ ਤੇ ਬੈਠੀ ਸੀ। ਅਸੀਂ ਉਹਦੇ ਸਾਹਮਣੇ ਮੰਜੇ ਤੇ ਬਹਿ ਗਏ। ਮੈਂ ਜਿਹੜਾ ਅੱਖਾਂ ਨਾਲ ਤੱਕ ਕੇ ਕੁੜੀਆਂ ਰਵਾ ਛੱਡਦਾ ਸੀ, ਅੱਜ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾਉਣ ਤੋਂ ਡਰ ਰਿਹਾ ਸਾਂ। ਅਸੀਂ ਦੋਵੇਂ ਚੁੱਪ ਬੈਠੇ ਰਹੇ। ਓੜਕ ਅਨੈਤੀ ਬੋਲੀ, ਕਿਉਂ ਕੈਲਿਆ, ਇਹੀ ਤੇਰਾ ਚੰਗਾ ਯਾਰ ਏ ਨਾ? ਹਾਂ ਅਨੈਤੀਏ, ਇਹਨੂੰ ਮੈਂ ਆਪਣੇ ਨਾਲੋਂ ਤੇਰੇ ਵਧੇਰੇ ਲਾਇਕ ਸਮਝਦਾ ਵਾਂ। ਪਰ ਇਹਦੇ ਮਾਪੇ ਤਾਂ ਮੈਂ ਸੁਣਿਆ ਏ ਬਰਾਦਰੀ ਵਿੱਚ ਇਹਦਾ ਵਿਆਹ ਕਰਨ ਨੂੰ ਫਿਰਦੇ ਨੇ। ਇਸ ਬੋਲ ਵਿੱਚ ਨਾਮਨਜ਼ੂਰੀ ਨਹੀਂ ਸੀ। ਮੈਂ ਅੱਖਾਂ ਚੁੱਕ ਕੇ ਵੇਖਿਆ, ਪਤਲੇ ਖਾਕੀ ਖੱਦਰ ਦਾ ਸੂਟ ਪਾਇਆ ਹੋਇਆ ਸੀ ਉਸਨੇ। ਦਰਜੀ ਕਿਸੇ ਨੇ ਸੀਤਾ ਕਾਹਨੂੰ ਸੀ ਉਸਨੂੰ? ਉਹਦੇ ਅੰਗਾਂ ਦੁਆਲੇ ਢਾਲਿਆ ਜਾਪਦਾ ਸੀ। ਹੱਥੀਂ ਸੋਨੇ ਦੀ ਇੱਕ ਇੱਕ ਵੰਗ, ਸਿਰ ਤੇ ਮੋਟੀ ਮਲਮਲ ਦੀ ਗੁਲਾਬੀ ਚੁੰਨੀ। ਮਲਕਾਂ ਮੈਂ ਕੋਈ ਵੇਖੀ ਨਹੀਂ, ਪਰ ਇੱਕ ਮਲਕਾਂ ਦਾ ਸੁਪਨਾ ਮੈਨੂੰ ਕਦੇ-ਕਦੇ ਆਉਂਦਾ ਸੀ। ਕੱਪੜੇ ਉਹਦੇ ਗਲ ਵੱਖਰੇ ਹੁੰਦੇ ਸਨ, ਪਰ ਚਿਹਰਾ ਮੋਹਰਾ ਇਹਦੇ ਵਰਗਾ ਹੀ ਹੁੰਦਾ ਸੀ। ਮੈਂ ਹੌਸਲਾ ਕਰਕੇ ਬੋਲਿਆ, ਹਾਂ ਅਨਾਇਤੀਏ, ਇੱਕ ਵਾਰੀ ਨਹੀਂ 20 ਵਾਰੀ ਮੇਰੇ ਵਿਆਹ ਦੀ ਗੱਲ ਹੋਈ ਹੈ ਤੇ ਮੁੱਕੀ ਹੈ। ਖੇਹ ਭਾਵੇਂ ਮੈਂ ਕਿਸੇ ਇਹੋ ਜਿਹੀ ਕੁੜੀ ਨਾਲ ਖਾ ਲਈ ਹੋਵੇ, ਪਰ ਵਿਆਹ ਮੈਂ ਉਹਦੇ ਨਾਲ ਹੀ ਕਰਨਾ ਜਿਹਦੀ ਅੱਖ ਵਿੱਚ ਅੱਖ ਭਰ ਕੇ ਮੈਂ ਤੱਕ ਨਾ ਸਕਾਂ। ਤੇ ਕੀ ਮੈਂ ਤੇਰੇ ਇਸ ਮੇਚ ਉੱਤੇ ਪੂਰੀ ਉਤਰਾਂਗੀ? ਤੂੰ ਆਪ ਵੇਖ ਲੈ, ਮੈਂ ਤੱਕਿਆ ਏ? ਕਈ ਵਾਰ ਮੈਂ ਤੇਰੇ ਵੱਲ ਤੱਕਣ ਦੀ ਕੋਸ਼ਿਸ਼ ਕੀਤੀ, ਪਰ ਮੇਰੀਆਂ ਅੱਖਾਂ ਨੀਵੀਆਂ ਹੋ ਗਈਆਂ। ਚੰਗਾ, ਤੁਸੀਂ ਦੋਵੇਂ ਯਾਰ ਆਪੋ ਵਿੱਚ ਨਿਬੇੜਾ ਕਰ ਲਓ, ਮੈਂ ਰਾਜੀ ਹਾਂ, ਜਿਵੇਂ ਆਖੋਗੇ। ਕੈਲਾ ਉੱਠ ਖੜੋਤਾ, ਪਰ ਮੇਰੇ ਬੁੱਲ੍ਹਾਂ ਤੇ ਇੱਕ ਗੱਲ ਆਈ ਹੋਈ ਸੀ। ਦਲੇਰੀ ਕਰਕੇ ਮੂੰਹੋਂ ਕੱਢ ਹੀ ਦਿੱਤੀ। ਪਰ ਅਨਾਇਤੀਏ, ਕੈਲੇ ਨੇ ਤੈਨੂੰ ਦੱਸ ਹੀ ਦਿੱਤਾ ਹੋਵੇਗਾ ਮੈਂ 10 ਨੰਬਰੀਆ ਬਦਮਾਸ਼ ਹਾਂ। ਫਿਰ ਮੈਥੋਂ ਖੜੋਤਾ ਨਾ ਰਿਹਾ ਗਿਆ, ਮੈਂ ਬਹਿ ਗਿਆ। ਦਿਲ ਮੇਰਾ ਧੱਕ ਧੱਕ ਕਰਦਾ ਤੇ ਅੱਖਾਂ ਮੇਰੀਆਂ ਅਨਾਇਤੀ ਦੇ ਬੁੱਲ੍ਹਾਂ ਉੱਤੇ ਜੁੜ ਗਈਆਂ। ਕੈਲੇ ਨੇ ਮੈਨੂੰ ਨਹੀਂ ਦੱਸਿਆ, ਪਰ ਆਈ ਗਈ ਮੈਨੂੰ ਬੜਾ ਕੁਝ ਦੱਸ ਕੇ ਗਈ ਹੈ। ਵਿੱਚ ਵਿੱਚ ਕਈ ਕਹਿੰਦੀਆਂ ਸਨ ਤੇ ਮੈਨੂੰ ਆਪੀਂ ਵੀ ਦਿਸਦਾ ਤੂੰ ਮਾੜਾ ਬੰਦਾ ਨਹੀਂ। ਦੂਜੇ ਦਿਨ ਕੈਲੇ ਨੇ ਬਾਹਰ ਜਾਣ ਦੀ ਤਿਆਰੀ ਕਰ ਲਈ। ਅਨਾਇਤੀ ਨੇ ਚੂੜੀਆਂ ਲਾਹ ਕੇ ਉਹਨੂੰ ਦੇ ਦਿੱਤੀਆਂ। ਉਹ ਆਪਣੀ ਭਾਬੀ ਦੀਆਂ ਚੁਰਾ ਲਿਆਇਆ ਸੀ। ਕੈਲਾ ਮੰਨੇ ਨਾ, ਪਰ ਅਨਾਇਤੀ ਨੇ ਦੱਸਿਆ, ਸਿਰਫ ਤੇਰੀ ਖੁਸ਼ੀ ਲਈ ਕੈਲਿਆ ਮੈਂ ਇਹ ਚੂੜੀਆਂ ਪਾਈਆਂ ਸਨ। ਚੂੜੀਆਂ ਆਪਣੇ ਹੱਥੀਂ ਮੈਨੂੰ ਭਾਂਦੀਆਂ ਨਹੀਂ। ਮੇਰੇ ਜ਼ੋਰ ਦੇਣ ਤੇ ਕੈਲੇ ਨੇ ਚੂੜੀਆਂ ਵਾਪਸ ਲੈ ਲਈਆਂ। ਗੱਜ ਵੱਜ ਕੇ ਮੈਂ ਆਪਣਾ ਵਿਆਹ ਕੀਤਾ। ਕਿਹੜਾ ਸੀ ਜਿਹੜਾ ਸ਼ਾਮਲ ਨਾ ਹੋਇਆ ਹੋਵੇ? ਅਨਾਇਤੀ ਦਾ ਨਾਂ ਹਰਵੰਸ ਕੌਰ ਨਿਕਲਿਆ ਅਤੇ ਮੈਂ ਉਹਨੂੰ ਵੰਸੋ ਹੀ ਆਖਦਾ ਹਾਂ। 50 ਵਿੱਘੇ ਮੇਰੇ ਹਿੱਸੇ ਆਉਂਦੇ ਸਨ। ਮੈਂ 20 ਲੈ ਕੇ ਸਭ ਦਾਅਵਾ ਛੱਡ ਦਿੱਤਾ। ਮੇਰਾ ਭਰਾ ਖੁਸ਼ ਹੋ ਗਿਆ। ਹਵੇਲੀ ਵੀ ਮੈਂ ਆਪਣੀ ਜ਼ਮੀਨ ਉੱਤੇ ਪਾ ਲਈ। ਇਸ ਹਵੇਲੀ ਦੀ ਉਸਾਰੀ ਨੇ ਸਾਨੂੰ ਦੋਵਾਂ ਨੂੰ ਇੱਕ ਕਰ ਦਿੱਤਾ।
ਛੱਪੜ ਵਿੱਚ ਇੱਟਾਂ ਮੈਂ ਢੁੱਕੀਆਂ, ਸਿਰਾਂ ਤੇ ਅਸਾਂ ਦੋਹਾਂ ਢੋਈਆਂ। ਜਦੋਂ ਛੱਤ ਪੈ ਗਈ, ਅਸਾਂ ਆਪ ਹੀ ਲਿੰਬਿਆ, ਪੋਚਿਆ, ਦੋਧਾਲੇ, ਪੁਚਾਲੇ, ਜਾਲੀਆਂ, ਕਿੰਗਰੇ ਬੰਸੋ ਨੇ ਆਪਣੇ ਹੱਥੀਂ ਲਾਏ। ਮੇਰੀ ਦੁਨੀਆ ਦਾ ਹੁਲੀਆ ਬਦਲ ਗਿਆ। ਮੇਰੇ 20 ਵਿੱਘੇ ਭਰਾ ਦੇ 80 ਨਾਲੋਂ ਟੱਪ ਗਏ। ਉਹਦੇ ਤਿੰਨ ਸੇਪੀ, ਮੇਰੀ ਇੱਕ ਬੰਸੋ ਤੇ ਬੰਸੋ ਦਾ ਇੱਕ ਮੈਂ। ਮੇਰੀ ਵਾਹੀ ਦੀਆਂ ਧੁੰਮਾਂ ਪੈ ਗਈਆਂ। ਕਹਿਣ ਸਿਆੜ ਕੱਢਦਾ ਜਿਉਂ ਮੁੰਡੇ ਡਰਾਇੰਗ ਦੀ ਕਾਪੀ ਤੇ ਲਕੀਰਾਂ ਮਾਰਦੇ ਨੇ। ਸਾਡੇ ਘਰ ਕਾਕਾ ਆਇਆ। ਬੰਸੋ ਨੇ ਦੀਪਾ ਉਹਦਾ ਨਾਂ ਰੱਖਿਆ। ਸਾਡੇ ਦੋਹਾਂ ਦੀਆਂ ਗੁਆਚੀਆਂ ਹਨੇਰੀਆਂ ਜ਼ਿੰਦਗੀਆਂ ਦਾ ਦੀਵਾ। ਉਹ ਰੋਜ਼ ਦੀਪੇ ਨੂੰ ਛਾਹ ਵੇਲੇ ਮੇਰੇ ਕੋਲ ਲੈ ਕੇ ਆਉਂਦੀ। ਕੁੱਛੜ ਦੀਪਾ, ਹੱਥ ਗਲਾਵੇਂ ਵਾਲੀ ਲੱਸੀ ਦੀ ਬਲਟੋਹੀ, ਸਿਰ ਉੱਤੇ ਪੀੜ੍ਹੀਆਂ ਵਾਲੇ ਪੌਣੇ ਵਿੱਚ ਬੱਧਾ ਰੋਟੀ ਦਾ ਛਿੱਕੂ। ਕਦੇ ਸੱਸੀ ਪੁੰਨੂ ਨੂੰ ਇਉਂ ਮਿਲਣ ਨਹੀਂ ਆਈ ਹੋਣੀ, ਨਾ ਹੀਰ ਨੇ ਰਾਂਝਣ ਲਈ ਇਉਂ ਵਾਲ ਵਾਹੇ ਤੇ ਕੱਪੜੇ ਮਟਕਾਏ ਹੋਣੇ, ਜਿਉਂ ਮਿੱਟੀ ਨਾਲ ਮਿੱਟੀ ਹੋਏ ਕਿਹਰੂ ਲਈ ਬੰਸੋ ਲਟਕਦੀ ਮਟਕਦੀ ਛਾਹ ਵੇਲਾ ਲੈ ਕੇ ਆਉਂਦੀ। ਛਾਹ ਵੇਲਾ ਮੇਰੀ ਉਡੀਕ ਸੀ, ਮੇਰੀ ਮਿਹਨਤ ਦਾ ਇਨਾਮ। ਇੱਕ ਦਿਨ ਦੂਰੋਂ ਵੇਖ ਕੇ ਮੈਂ ਬਲਦ ਥੰਮ੍ਹ ਲਏ। ਕਿੰਨਾ ਚਿਰ ਮੈਂ ਆਪਣੇ ਵੱਲ ਆਉਂਦੀਆਂ ਮਟਕਾਂ ਨੂੰ ਵੇਂਹਦਾ ਰਿਹਾ। ਕੋਲ ਆਈ ਦੇ ਕੁੱਛੜੋਂ ਦੀਪਾ ਫੜ ਕੇ ਮੈਂ ਚੁੰਮ ਲਿਆ। ਛਿੱਕੂ ਤੇ ਬਲਟੋਹੀ ਭੋਏਂ ਧਰ ਕੇ ਉਸਨੇ ਦੀਪੇ ਨੂੰ ਉਸੇ ਤਰ੍ਹਾਂ ਚੁੰਮਿਆ। ਅਸੀਂ ਦੋਵੇਂ ਹੱਸ ਪਏ। ਮੱਖਣਾ ਦਿੱਤਾ, ਦਹੀਂ ਦਿੱਤਾ, ਕੁਝ ਹੋਰ ਵੀ ਦਿੱਤਾ। ਇਸੇ ਕੁਝ ਦਾ ਮੈਨੂੰ ਘੋਖਿਆਂ ਵੀ ਬਹੁਤਾ ਕੁਝ ਪਤਾ ਨਹੀਂ ਸੀ ਲੱਗਦਾ। ਬੰਸੋ ਰੋਜ਼ ਕੁਝ ਨਾ ਕੁਝ ਆਪਣੇ ਹੀ ਢੰਗ ਦਾ ਪਕਾ ਕੇ ਲਿਆਉਂਦੀ ਸੀ। ਮੈਂ ਖਾਂਦਾ ਰਿਹਾ। ਓਦਣ ਉਹ ਬੜੀ ਨੀਝ ਨਾਲ ਮੇਰੇ ਵੱਲ ਤੱਕਦੀ ਰਹੀ। "ਬੰਸੋ, ਤੈਨੂੰ ਸਹੁੰ ਮੇਰੀ, ਦੱਸ ਕੀ ਵੇਂਹਦੀ ਸੈਂ?" ਮੈਂ ਥਾਲੀ ਭੁੰਜੇ ਧਰ ਕੇ ਪੁੱਛਿਆ। ਵੇਂਹਦੀ ਸਾਂ, ਉਹ ਕਿਹੋ ਜਿਹੀ ਮਾਂ ਹੋਵੇਗੀ ਜਿਸ ਇਹੋ ਜਿਹਾ ਮਨੁੱਖ ਜਣਿਆ। ਆਹ ਛਾਤੀ, ਆਹ ਮੋਢੇ ਤੇ ਆਹ ਲੋਹੜੇ ਦੀ ਉਹਨਾਂ ਵਿੱਚ ਜਾਨ। ਸਵਾਦ ਜਿਹਾ ਕੋਈ ਸਵਾਦ ਆਇਆ ਮੈਨੂੰ। ਮੈਂ ਫਿਰ ਦੀਪੇ ਨੂੰ ਬਾਹਾਂ ਵਿੱਚ ਵਲ੍ਹੇਟ ਲਿਆ ਤੇ ਬੰਸੋ ਵੱਲ ਤੱਕ ਤੱਕ ਕੇ ਦੀਪੇ ਨੂੰ ਮੈਂ ਐਨਾ ਚੁੰਮਿਆ ਕਿ ਉਹ ਛਿੱਥਾ ਪੈ ਕੇ ਰੋ ਪਿਆ। "ਬੰਸੋ, ਅੱਜ ਮੈਨੂੰ ਸਮਝ ਆਈ ਐ, ਤੂੰ ਕਿਉਂ ਪਹਿਲੀ ਨਜ਼ਰੇ ਮੇਰੇ ਦਿਲ ਵਿੱਚ ਧਸ ਗਈਓਂ। ਪਿਓ ਮੈਨੂੰ ਕਦੇ ਚੰਗਾ ਨਾ ਲੱਗਾ, ਨਾ ਭਰਾ ਤੇ ਨਾ ਆਪਣਾ ਆਪ। ਤਿੰਨੇ ਅਸੀਂ ਇੱਕੋ ਮੁੱਢੀ ਦੇ ਸਕੜੇ ਸਾਂ। ਮੈਂ ਬਦਨਾਮ ਹਾਂ, ਉਹ ਬਦਨਾਮ ਨਹੀਂ। ਪਰ ਮਾਂ ਮੇਰੀ ਬੰਸੋ ਘਰ ਵਿੱਚ ਵੱਖਰੀ ਸੀ। ਜਦੋਂ ਮੈਂ ਦੀਪੇ ਜਿੱਡਾ ਹੋਵਾਂਗਾ, ਉਹ ਤੇਰੇ ਜਿੱਡੀ ਹੋਵੇਗੀ। ਪਰ ਮੈਨੂੰ ਜਦੋਂ ਦੀ ਸੰਭਾਲ ਏ, ਉਹ ਤੇਰੇ ਨਾਲੋਂ ਵੱਡੀ ਸੀ। ਹੋਰ 8 ਵਰ੍ਹਿਆਂ ਨੂੰ ਤੂੰ ਹੂਬਹੂ ਉਹਦੇ ਵਰਗੀ ਹੋ ਜਾਏਂਗੀ। ਬਸ ਇੱਕ ਜਿੰਦ ਸੀ ਮੇਰੀ ਦੁਨੀਆ ਵਿੱਚ, ਜਿਹੜੀ ਮੈਨੂੰ ਚੰਗੀ ਲੱਗੀ। ਉਹਨੂੰ ਵੀ ਮੇਰਾ ਪਿਓ ਮਾਰਦਾ ਸੀ। ਜਦੋਂ ਉਹ ਮਰ ਗਈ, ਕੁਝ ਵੀ ਦੁਨੀਆ ਵਿੱਚ ਚੰਗਾ ਨਾ ਰਿਹਾ। ਇਸੇ ਲਈ ਹਰ ਕਿਸੇ ਨੂੰ ਭੰਨ ਤੋੜ ਦੁੱਖ ਰਲਾ ਕੇ ਮੈਨੂੰ ਤਸੱਲੀ ਹੁੰਦੀ ਸੀ।" ਬੰਸੋ ਦੀਆਂ ਅੱਖਾਂ ਸਿੱਜ ਗਈਆਂ। ਉਸਨੇ ਦੀਪੇ ਨੂੰ ਗਲ ਨਾਲ ਘੁੱਟ ਲਿਆ।
ਕਦੇ ਮੇਰਾ ਦੀਪਾ ਆਪਣੇ ਬਾਪੂ ਵਰਗਾ ਨਿਕਲੇ। ਤੇ ਬੰਸੋ ਆਪਣੇ ਭਾਂਡੇ ਸਾਂਭਣ ਲੱਗ ਪਈ। ਬੰਸੋ, ਅੱਜ ਮੇਰਾ ਜੀਅ ਨਹੀਂ ਕਰਦਾ ਤੂੰ ਵਾਪਸ ਘਰ ਜਾਏਂ, ਪਰ ਮੇਰੀ ਪੈਲੀ ਦਾ ਇੱਕ ਵੱਤਰ ਧੁੱਪ ਚੱਟਦੀ ਜਾਂਦੀ ਪਈ ਏ। ਸੁਹਾਗਾ ਫੇਰ ਕੇ ਮੈਂ ਆਇਆ ਜਾਣ, ਕੋਈ ਕੰਮ ਤਾੜ ਰੱਖੀਂ ਜਿਹੜਾ ਘਰ ਕਰੀਏ। ਦੂਜੇ ਪਹਿਰ ਮੈਂ ਖੇਤਾਂ ਬੰਨੀ ਆਉਣਾ ਨਹੀਂਓਂ। ਹਾਂ, ਵਾਣ ਮੈਂ ਲਿਆਇਆ ਹੋਇਆ, ਮੰਜੇ ਬੁਣਾਂਗੇ। ਠੀਕ ਬੰਸੋ, ਮੁੰਜ ਦੀਆਂ ਰੱਸੀਆਂ ਵਿੱਚ ਅਸੀਂ ਆਪਣੇ ਦਿਲਾਂ ਦੀਆਂ ਪੀੜ੍ਹੀਆਂ ਪਾਵਾਂਗੇ। ਪਰ ਜੀਕਰ ਮਿੱਠੇ ਸੁਪਨੇ ਤੇ ਕੋਠਾ ਢਹਿ ਪਏ, ਆਂਢ ਗੁਆਂਢ ਮੇਰਾ ਇੱਕ ਪਾਗਲ ਹੋ ਗਿਆ, ਉਹ ਛੁਰਾ ਖੁੱਭ ਗਿਆ, ਹਮਸਾਏ ਵੈਰੀ ਹੋ ਗਏ, ਧੀ ਭੈਣ ਦਾ ਲਿਹਾਜ਼ ਨਾ ਰਿਹਾ। ਮੇਰਾ ਘਰ ਸ਼ੌਧੇ ਮੁਸਲਮਾਨਾਂ ਦਾ ਕਿਲ੍ਹਾ ਬਣ ਗਿਆ। ਤੁਹਾਨੂੰ ਯਾਦ ਹੋਵੇਗਾ, ਇੱਕ ਮਰਾਸਣ ਕੁੜੀ ਮੈਂ ਤੁਹਾਡੀ ਕੋਠੀ ਪਹੁੰਚਾ ਕੇ ਆਇਆ ਸਾਂ। ਇਹ ਕੁੜੀ ਮੇਰੇ ਭਰਾ ਨੇ ਘਰ ਪਾ ਲਈ ਸੀ। ਉਹਦੇ ਕੋਲੋਂ ਮੈਂ ਖੋਹ ਤਾਂ ਲਈ, ਪਰ ਉਹ ਭਰਾ ਸੀ, ਇਸ ਲਈ ਕੁੜੀ ਮੈਂ ਤੁਹਾਡੇ ਹਵਾਲੇ ਕਰ ਆਇਆ ਸਾਂ। ਮੈਨੂੰ ਯਾਦ ਹੈ ਕੇਹਰ ਸਿੰਘ ਜੀ, ਤੇ ਕਿੰਨੀ ਇੱਜ਼ਤ ਤੁਹਾਡੀ ਮੇਰੇ ਦਿਲ ਵਿੱਚ ਵਧ ਗਈ ਸੀ ਉਦੋਂ, ਜਦੋਂ ਬਹੁਤੇ ਲੋਕ ਭੂਤਣੇ ਦਿਸਣ ਲੱਗ ਪਏ ਸਨ। ਮੈਂ ਆਖਿਆ, ਉਹ ਦਿਨ ਵੀ ਲੰਘ ਗਏ ਸਰਦਾਰ ਜੀ। ਕੰਮ, ਕੁਦਰਤ, ਬੰਸੋ ਤੇ ਫਸਲਾਂ ਦੇ ਵਾਲੇ ਵਿੱਚ ਕੁਝ ਸਮਾਂ ਪਾ ਕੇ ਭੁੱਲ ਹੀ ਗਏ। ਮੇਰੀ ਕਿਸੇ ਪੈਲੀ ਵਿੱਚ ਘਾਹ ਦੀ ਤਿਣ ਨਹੀਂ ਸੀ ਦਿਸਦੀ। ਸਿੱਧੇ ਸਿਆੜਾਂ ਦੀਆਂ ਢੇਮਾਂ ਕਿਸੇ ਚੌਰਸ ਮੈਦਾਨ ਵਿੱਚ ਚੁਣੀਆਂ ਸੋਨੇ ਦੀਆਂ ਚਿਲਾਂ ਟਹਿਕਦੀਆਂ ਸਨ। ਇੱਕ ਦਿਨ ਵੇਖ-ਵੇਖ ਮੈਂ ਫੁੱਲਿਆ ਨਹੀਂ ਸਾਂ ਸਮਾਉਂਦਾ ਕਿ ਜਵੰਦੇ ਟਾਂਗੇ ਵਾਲੇ ਦਾ ਮੁੰਡਾ ਸਾਹੋ ਸਾਹ ਹੋਇਆ ਮੇਰੇ ਕੋਲ ਆਇਆ। ਚਾਚਾ, ਚੱਲ ਘਰ ਛੇਤੀ, ਐਸ ਵੇਲੇ ਪੁਲਿਸ ਆਈ ਹੋਈ ਏ ਤੇ ਚਾਚੀ ਨੂੰ ਉਹਨਾਂ ਨੇ ਟਰੱਕ ਵਿੱਚ ਚੜ੍ਹਾ ਰੱਖਿਆ। ਮੇਰੇ ਸਿਰ ਵਿੱਚ ਜੀਕਰ ਕਿਸੇ ਨੇ ਡਾਂਗ ਕੱਢ ਮਾਰੀ। ਹੋਸ਼ ਆਈ, ਮੈਂ ਭੱਜਾ ਗਿਆ ਸਾਡੀ ਹਵੇਲੀ ਕੋਲ। ਸਾਰਾ ਪਿੰਡ ਇਕੱਠਾ ਹੋਇਆ ਪਿਆ ਸੀ। ਸਾਡੇ ਥਾਣੇ ਦੇ ਚੌਧਰੀ ਸਾਹਿਬ ਤੇ ਇੱਕ ਪਾਕਿਸਤਾਨੀ ਥਾਣੇਦਾਰ ਖੜ੍ਹੇ ਸਨ। ਪਾਕਿਸਤਾਨੀ ਪੁਲਸੀਏ ਟਰੱਕ ਵਿੱਚ ਚੜ੍ਹੇ ਸਨ। ਪਿਛਲੀ ਨੁੱਕਰੇ ਬੰਸੋ ਖੜੋਤੀ ਸੀ। ਮੈਨੂੰ ਵੇਖ ਕੇ ਹੇਠਾਂ ਛਾਲ ਮਾਰਨ ਲੱਗੀ। ਮੈਂ ਲਲਕਾਰ ਕੇ ਆਖਿਆ, ਨਾ ਬੰਸੋ, ਛਾਲ ਨਾ ਮਾਰੀਂ। ਇਹ ਕੀ, ਇਹਨਾਂ ਦਾ ਪਤੰਦਰ ਵੀ ਤੈਨੂੰ ਹੁਣੇ ਮੇਰੇ ਨਾਲ ਲਿਆ ਕੇ ਖਿਲਾਰੇਗਾ। ਸਾਰੇ ਚੁੱਪ ਵਰਤ ਗਈ। ਜਿਸ ਕਿਸੇ ਨੇ ਮੇਰੇ ਮੂੰਹ ਵੱਲ ਤੱਕਿਆ, ਉਹ ਸਹਿਮ ਗਿਆ। ਹੁਣੇ ਕੁਝ ਹੋਇਆ। ਪਾਕਿਸਤਾਨੀ ਅਫ਼ਸਰ ਨੇ ਪਿਸਤੌਲ ਵੱਲ ਹੱਥ ਕੀਤਾ। ਮੈਂ ਕੜਕਿਆ, ਖਬਰਦਾਰ, ਬੜਾ ਨੇੜੇ ਖੜੋਤਾ ਹੂੰ। ਚੌਧਰੀ ਜੀ, ਇਹਨਾਂ ਨੂੰ ਸਮਝਾ ਲਓ, ਜੇ ਗੋਲੀ ਚੱਲੀ ਤਾਂ ਕੇਹਰੂ ਕੋਲੋਂ ਵੀ ਦੋ ਚੌਹਾਂ ਦੀ ਸੁੱਖ ਨਹੀਂ। ਮੈਨੂੰ ਗੁੱਸਾ ਇਹ ਨਹੀਂ ਕਿ ਤੁਸੀਂ ਬੰਸੋ ਨੂੰ ਲੈਣ ਆਏ ਹੋ, ਮੇਰਾ ਗੁੱਸਾ ਇਹ ਹੈ ਕਿ ਤੁਸੀਂ ਮੈਨੂੰ ਉਡੀਕਿਆ ਕਿਉਂ ਨਹੀਂ? ਚੌਧਰੀ ਨੇ ਪਾਕਿਸਤਾਨੀ ਆਫੀਸਰ ਨੂੰ ਆਖਿਆ, ਸ਼ੇਖ ਸਾਹਿਬ, ਮੇਰੀ ਜ਼ਿੰਮੇਵਾਰੀ ਤੇ ਤੁਸੀਂ ਬੰਸੋ ਨੂੰ ਟਰੱਕ ਤੋਂ ਹੇਠਾਂ ਉਤਾਰ ਦਿਓ। ਮੈਂ ਕੇਹਰੂ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਸਭ ਨੇ ਸੁੱਖ ਮਨਾਈ, ਬਲਾ ਟਲੀ। ਬੰਸੋ ਮੇਰੇ ਨਾਲ ਆ ਖੜੋਤੀ। ਮੈਂ ਦੀਪੇ ਨੂੰ ਇੱਕ ਵਾਰੀ ਕੁੱਛੜ 'ਚ ਲੈ ਕੇ ਬੰਸੋ ਨੂੰ ਮੋੜ ਦਿੱਤਾ। ਹੁਣ ਦੱਸੋ ਚੌਧਰੀ ਜੀ, ਗੱਲ ਕੀ ਏ? ਫਸਾਦਾਂ ਤੋਂ ਪਹਿਲਾਂ ਦੀ ਬੰਸੋ ਮੇਰੇ ਕੋਲ ਹੈ, ਕਿਹਨੂੰ ਨਹੀਂ ਪਤਾ? ਕਿ ਤੁਹਾਨੂੰ ਨਹੀਂ ਪਤਾ? ਫਿਰ ਇਹਦੇ ਉੱਤੇ ਪਾਕਿਸਤਾਨੀ ਹੱਕ ਕੀਕਰ ਬਣਿਆ?
ਚੌਧਰੀ ਨੇ ਮੈਨੂੰ ਸਮਝਾਇਆ ਕਿ ਇਸ ਵੇਲੇ ਸਾਡੀ ਸਰਕਾਰ ਦਾ ਹੁਕਮ ਇਹੀ ਹੈ ਕਿ ਕਿਸੇ ਵੀ ਮਾਪਿਆਂ ਦੀ ਮਰਜ਼ੀਓਂ ਬਿਨਾਂ ਪਿੱਛੇ ਰਹੀ ਮੁਸਲਮਾਨ ਕੁੜੀ ਸਾਨੂੰ ਮੋੜਨੀ ਪਵੇਗੀ। ਫਿਰ ਲੈ ਜਾਓ, ਮੈਂ ਆਖਿਆ, ਪਰ ਯਾਦ ਰੱਖਿਓ, ਦੋਵੇਂ ਸਰਕਾਰਾਂ ਪਛਤਾਉਣਗੀਆਂ ਇਸ ਘੜੀ ਨੂੰ। ਇੱਕ ਸਰਕਾਰ ਨੇ ਮੈਨੂੰ ਇਲਾਕੇ ਦੀ ਆਫਤ ਬਣਾ ਦਿੱਤਾ ਸੀ, ਇਸ ਬੰਸੋ ਨੇ ਮੈਨੂੰ ਇਲਾਕੇ ਦਾ ਖਿਦਮਤਗਾਰ ਬਣਾਇਆ ਹੈ। ਹੁਣ ਤੁਸੀਂ ਮੈਨੂੰ ਦੋ ਮੁਲਕਾਂ ਦਾ ਆਫਤ ਬਣਾ ਚੱਲੇ ਹੋ। ਜਾ ਬੰਸੋ ਜਾ, ਮਰ ਗਿਆ ਤੇਰਾ ਕੇਹਰ ਸਿੰਘ ਤੇ ਜਿਉ ਪਿਆ ਮੇਰੇ ਪਿਓ ਦਾ ਕੇਹਰੂ। ਹੁਣ ਵੇਖੀਏ ਦੋਹਾਂ ਸਰਹੱਦਾਂ ਅੰਦਰ ਕੌਣ ਮਰਦਾ ਹੈ ਤੇ ਕੌਣ ਜਿਉਂਦਾ ਹੈ। ਪਰ ਬੰਸੋ ਨੇ ਦੀਪੇ ਦਾ ਮੂੰਹ ਮੇਰੇ ਮੂੰਹ ਨਾਲ ਲਾ ਦਿੱਤਾ ਤੇ ਬੋਲੀ, ਨਹੀਂ, ਮੇਰੇ ਦੀਪੇ ਦਾ ਬਾਪੂ ਆਫਤ ਨਹੀਂ ਬਣੇਗਾ, ਖਿਦਮਤਗਾਰ ਹੀ ਰਹੇਗਾ। ਮੁਲਕ ਤੇ ਜਗੀਰਾਂ ਤਾਂ ਲੋਕ ਵੰਡਦੇ ਆਏ ਨੇ, ਲੱਗੇ ਦਿਲ ਅੱਜ ਤੱਕ ਕੋਈ ਵੰਡ ਨਹੀਂ ਸਕਿਆ। ਤੁਸੀਂ ਉਡੀਕੋ, ਬੰਸੋ ਆਈ ਕਿ ਆਈ। ਉਹਦਾ ਇੱਕ ਮੂੰਹ ਵੇਖ ਮੇਰਾ ਤਾਪ ਲਹਿ ਗਿਆ, ਅੱਖਾਂ ਚੋਂ ਕਹਿਰ ਉੱਡ ਗਿਆ। ਮੈਂ ਫਿਰ ਬੰਸੋ ਵੱਲ ਉਸੇ ਤਰ੍ਹਾਂ ਤੱਕਿਆ ਜਿਸ ਤਰ੍ਹਾਂ ਚੀਰਨੀਆਂ ਦਿੰਦੀ ਤੇ ਹੇਕਾਂ ਕੱਢਦੀ ਵੱਲ ਮੈਂ ਟੋਕੇ ਦੀ ਹੱਥੀ ਉੱਤੋਂ ਤੱਕਿਆ ਕਰਦਾ ਸਾਂ। ਠੀਕ, ਬੰਸੋ ਤੂੰ ਆਏਂਗੀ ਵਾਪਸ? ਹਾਂ। ਚੰਗਾ ਜਾ, ਮੈਂ ਉਡੀਕਾਂਗਾ, ਪਰ ਲਿਆ ਦੀਪਾ ਮੈਨੂੰ ਆਪਣੀ ਨਿਸ਼ਾਨੀ ਦੇ ਜਾ। ਨਾ ਨਾ ਦੀਪੇ ਦੇ ਬਾਪੂ, ਸਾਡੇ 20 ਵਿੱਘਿਆਂ ਵਿੱਚ ਚੱਪਾ ਭੌਂਦਾ ਨਹੀਂ ਜਿਹਦੇ ਵਿੱਚ ਮੇਰੀ ਨਿਸ਼ਾਨੀ ਨਾ ਹੋਵੇ, ਪਰ ਮੇਰੇ ਕੋਲ ਇਹੋ ਇੱਕ ਦੀਪਾ ਤੁਹਾਡੀ ਨਿਸ਼ਾਨੀ ਏ। ਟਰੱਕ ਤੁਰ ਗਿਆ। ਬੰਸੋ ਉਸ ਵਿੱਚ ਚੁੱਪ ਖੜੋਤੀ ਰਹੀ। ਮੋੜ ਤੋਂ ਦਿਸਣੋਂ ਹਟ ਗਈ, ਪਰ ਮੈਂ ਉੱਥੇ ਹੀ ਖੜੋਤਾ ਰਿਹਾ। ਚਾਚਾ ਚੱਲ ਘਰ, ਜਵੰਦੇ ਦੇ ਕਾਕੇ ਨੇ ਮੇਰੀ ਬਾਂਹ ਫੜ ਕੇ ਆਖਿਆ। ਚਾਚੀ ਚਲੀ ਗਈ, ਹੁਣ ਲੋਕ ਵੀ ਚਲੇ ਗਏ ਤੇ ਤੂੰ ਵੀ ਚੱਲ। ਕਾਕੇ ਨੂੰ ਜਵੰਦੇ ਕੋਲੋਂ ਪੁੱਛ ਕੇ ਮੈਂ ਆਪਣੇ ਘਰ ਰੱਖ ਲਿਆ। ਆਪਣੀ ਤੇ ਉਹਦੀ ਰਸਤ ਮੈਂ ਜਵੰਦੇ ਦੇ ਘਰ ਪਹੁੰਚਾ ਦਿੱਤੀ। ਕਾਕਾ ਹੀ ਛਾਹ ਵੇਲਾ ਮੇਰਾ ਲੈ ਕੇ ਆਉਂਦਾ ਸੀ। ਬੰਸੋ ਨੇ ਠੀਕ ਹੀ ਆਖਿਆ ਸੀ, ਹਰ ਚੱਪੇ ਉੱਤੇ ਉਹਦੀਆਂ ਨਿਸ਼ਾਨੀਆਂ ਸਨ। ਹਰ ਕਿੱਕਰ ਟਾਹਲੀ ਹੇਠਾਂ ਬਹਿ ਕੇ ਉਸਨੇ ਮੈਨੂੰ ਛਾਹ ਵੇਲਾ ਖੁਆਇਆ ਸੀ। ਮੇਰੇ ਨਾਲ ਕਣਕਾਂ ਵੱਢੀਆਂ, ਝੋਨਾ ਗੁੱਡਿਆ, ਮਿਰਚਾਂ ਤੋੜੀਆਂ, ਨਰਮਾ ਚੁਗਿਆ ਸੀ। ਇੱਕ ਦੋ ਦਿਨ ਮੈਨੂੰ ਉਹਦੇ ਬਾਝੋਂ ਦੁਨੀਆ ਖਾਲੀ ਜਾਪੀ। ਫਿਰ ਉਹਦੇ ਅਖੀਰਲੇ ਬੋਲ ਕੰਨੀਂ ਵੱਜਣੇ ਸ਼ੁਰੂ ਹੋ ਗਏ, ਤੁਸੀਂ ਉਡੀਕੋ, ਬੰਸੋ ਆਈ ਕਿ ਆਈ, ਉਹ ਆਵੇਗੀ, ਉਹ ਆਵੇਗੀ। ਇਹੋ ਮੇਰਾ ਸਿਮਰਨ ਹੋ ਗਿਆ। ਗੋਰੇ ਅਤੇ ਚੀਨੇ ਬਲਦਾਂ ਨਾਲ ਮੈਂ ਉਹਦੇ ਆਉਣ ਦੀਆਂ ਗੱਲਾਂ ਕਰਦਾ ਰਹਿੰਦਾ ਸਾਂ। ਉਹਨਾਂ ਦੇ ਗਲ ਟੱਲੀਆਂ ਬੰਸੋ ਲਸ਼ਕਾਈ ਰੱਖਦੀ ਸੀ। ਮਤੇ ਆ ਕੇ ਜੰਗਾਲੀਆਂ ਵੇਖ ਮੈਂ ਵੀ ਉਹਨਾਂ ਨੂੰ ਮਾਂਜਦਾ ਰਹਿੰਦਾ। ਕਿਸੇ ਉੱਚੀ ਲੰਮੀ ਤੀਵੀਂ ਨੂੰ ਵੇਖ ਕੇ ਮੈਂ ਜੋਗ ਖੜ੍ਹਾ ਲੈਂਦਾ, ਪਰ ਕੌਣ ਸੀ ਉਹਦੇ ਵਾਂਗ ਰੋਜ਼ ਧੋਤੇ ਕੱਪੜੇ ਪਾ ਕੇ ਛਾਹ ਵੇਲਾ ਲਿਆਉਣ ਵਾਲੀ? ਨੇੜਿਓਂ ਵਹਿੰਦਿਆਂ ਹੀ ਝੋਲਾ ਉੱਡ ਜਾਂਦਾ। 4 ਮਹੀਨੇ ਬੀਤ ਗਏ, ਘਟਣ ਦੀ ਥਾਂ ਆਸ ਵੱਧਦੀ ਗਈ। ਬੂਹੇ ਦੇ ਹਰ ਖੜਕੇ ਵਿੱਚ ਉਹਦੇ ਆਉਣ ਦੀ ਚੇਟਕ ਹੁੰਦੀ। ਹਰ ਨੱਠਾ ਆਉਂਦਾ ਉਹਦੀ ਸੌ ਲਿਆਇਆ ਜਾਪਦਾ। ਹਰ ਸੁਫਨਾ ਮੈਨੂੰ ਸਵੇਰੇ ਸੜਕ ਤੇ ਜਾ ਬਿਠਾਉਂਦਾ, ਤੱਕਦਾ ਰਹਿੰਦਾ। ਹਰ ਟਾਂਗਾ, ਹਰ ਰਾਹੀ ਦੂਰੋਂ ਉਹੀ ਦਿਸਦਾ। ਡਾਕੀਏ ਕੋਲੋਂ ਮੈਂ ਉਹਦੀ ਚਿੱਠੀ ਮੰਗਦਾ, ਪਰ ਕਿਤੋਂ ਉਹਦੀ ਵਾਹ ਤੱਕ ਨਾ ਆਈ।
ਪੈਲੀਆਂ ਮੈਂ ਸਿੱਧੀਆਂ ਵਾਹੀਆਂ, ਗੋਰਾ ਤੇ ਚੀਨਾ ਬਲਦ ਮੈਂ ਤਕੜੇ ਕੀਤੇ, ਹਵੇਲੀ ਮੈਂ ਲਪਾ ਲਈ, ਖੁਰਲੀਆਂ ਮੈਂ ਪੱਕੀਆਂ ਕਰ ਲਈਆਂ, ਗੱਡੇ ਦੀ ਜੋੜੀ ਨਵੀਂ ਪਵਾ ਲਈ, ਉਹਦੇ ਲਈ ਮੰਜਾ ਡਾਹ ਕੇ ਮੈਂ ਬਿਸਤਰਾ ਕਰਨਾ ਵੀ ਸ਼ੁਰੂ ਕਰ ਦਿੱਤਾ। ਵੇਖ ਕੇ ਕਾਕੇ ਪੁੱਛਿਆ, "ਚਾਚਾ, ਅੱਜ ਚਾਚੀ ਨੇ ਆਉਣਾ ਏ?" ਇੱਕ ਰਾਤੀਂ ਮੈਨੂੰ ਨੀਂਦਰ ਨਾ ਆਵੇ। ਡੇਢ ਪਹਿਰ ਰਹਿੰਦਿਆਂ ਚੰਨ ਚੜ੍ਹਿਆ। ਮੈਂ ਜੋਗ ਹਿੱਕ ਖੇਤਾਂ ਵਿੱਚ ਜਾ ਵੜਿਆ। ਸੂਰਜ ਉਗਦੇ ਨੂੰ 2 ਵਿੱਘੇ ਪੱਟ ਸੁੱਟੇ। ਕਈ ਵਾਰੀ ਸੂਰਜ ਚੜ੍ਹਦਿਆਂ ਹੀ ਬੰਸੋ ਅੱਪੜ ਪੈਂਦੀ ਸੀ। ਸੂਰਜ ਚੜ੍ਹਦਾ ਉਹਨੂੰ ਬੜਾ ਚੰਗਾ ਲੱਗਦਾ ਸੀ। ਕਿੰਨਾ ਕਿੰਨਾ ਚਿਰ ਅਸੀਂ ਵੇਂਹਦੇ ਰਹਿੰਦੇ ਸਾਂ। ਅੱਜ ਉਹ ਮੈਨੂੰ ਬੜੀ ਯਾਦ ਆਈ। ਜੋਗ ਪੈਲੀ ਛੱਡ ਕੇ ਮੈਂ ਬੰਨੇ ਆ ਬੈਠਾ, ਜੀਕਰ ਬੰਸੋ ਕੋਲ। ਵੇਂਹਦਾ ਰਿਹਾ, ਵੇਂਹਦਾ ਰਿਹਾ ਕਿ ਕਿਤੇ ਉਹ ਵੀ ਇਸੇ ਸੂਰਜ ਨੂੰ ਵੇਂਹਦੀ ਹੋਵੇਗੀ। ਮੈਨੂੰ ਪਤਾ ਨਹੀਂ ਕਿਹੜੇ ਵੇਲੇ ਮੈਂ ਉਂਗਲਾ ਗਿਆ। ਕਾਕੇ ਨੇ ਝੂਣ ਆ ਕੇ ਮੈਨੂੰ ਜਗਾਇਆ, "ਚਾਚਾ, ਚਾਚਾ, ਚਾਚੀ ਆ ਗਈ। ਭਾਈਏ ਦੇ ਟਾਂਗੇ ਤੇ ਚੜ੍ਹ ਕੇ ਆਈ ਐ। ਸਾਰੀ ਰਾਤ ਚਾਚੀ ਤੁਰਦੀ ਅਟਾਰੀ ਆ ਕੇ ਬੈਠੀ ਹੋਈ ਸੀ। ਮੈਂ ਛਾਹ ਵੇਲਾ ਨਹੀਂ ਲਿਆਂਦਾ, ਚਾਚੀ ਨਾਲ ਰਲ ਕੇ ਖਾਵਾਂਗੇ।" ਤੇ ਉਹ ਨੱਠ ਗਿਆ। ਮੈਂ ਵਾਜਾਂ ਹੀ ਮਾਰਦਾ ਰਹਿ ਗਿਆ। ਚਾਅ ਮੇਰੇ ਅੰਦਰ ਸਾਰੀ ਦੁਨੀਆ ਦਾ ਸੀ, ਪਰ ਕਾਹਲ ਕੋਈ ਨਹੀਂ ਸੀ। ਗੋਰੇ ਤੇ ਚੀਨੇ ਦੀ ਹੰਢਾਲੀ ਕਰਕੇ ਰਵਾਂ ਰਵੀ ਮੈਂ ਤੁਰ ਪਿਆ। ਰਾਹ ਵਿੱਚ ਕਈਆਂ ਮੁਬਾਰਕਾਂ ਦਿੱਤੀਆਂ। ਘਰ ਅੱਗੇ ਬੰਸੋ ਨਾਲ ਜਣੀ ਖਣੀ ਰਾਮ ਸੱਤ ਕਰ ਰਹੀ ਸੀ। ਮੈਨੂੰ ਵੇਖ ਕੇ ਬੰਸੋ ਨੇ ਦੀਪਾ ਚੁੱਕ ਲਿਆ ਤੇ ਮੇਰੇ ਵੱਲ ਆਈ। ਉਹਦੇ ਮੂੰਹ ਦੀ ਉਹ ਤਸਵੀਰ ਕੋਈ ਕਹਿ ਨਹੀਂ ਸੀ ਸਕਦਾ। ਮੇਰੀਆਂ ਅੱਖਾਂ ਵਿੱਚ ਅਜੇ ਵੀ ਉਹ ਉਸੇ ਤਰ੍ਹਾਂ ਹੀ ਹੈ। ਮੇਰੇ ਕੋਲ ਆ ਕੇ ਦੀਪਾ ਮੈਨੂੰ ਫੜਾ ਕੇ ਉਹ ਜੋਗ ਨੂੰ ਜੋ ਚਿੰਬੜੀ, "ਹਾਏ ਮੇਰਾ ਚੀਨਾ, ਓਏ ਮੇਰਾ ਗੋਰਾ।" ਇੱਕ ਨੂੰ ਛੱਡੇ, ਦੂਜੇ ਗਲ ਬਾਹਾਂ ਪਾ ਲਏ, ਉਹਨਾਂ ਦੀਆਂ ਟੱਲੀਆਂ ਨੂੰ ਚੁੰਮੇ। "ਦੀਪੇ ਦਾ ਬਾਪੂ ਲਿਸ਼ਕਾਂਦਾ ਰਿਹਾ ਏ ਇਹਨਾਂ ਨੂੰ।" ਗੋਰੇ ਤੇ ਚੀਨੇ ਨੂੰ ਜੱਫੀਆਂ ਪਾ ਪਾ ਉਸ ਫਾਬਿਆਂ ਕਰ ਦਿੱਤਾ ਤੇ ਦੀਪੇ ਨੂੰ ਘੁੱਟ-ਘੁੱਟ ਮੈਂ ਰੋਣ ਹਾਕਾ ਬਣਾ ਦਿੱਤਾ। ਉਸੇ ਘੜੀ ਹਵਾ ਦਾ ਇੱਕ ਇਹੋ ਜਿਹਾ ਬੁੱਲਾ ਆਇਆ ਕਿ ਲਾਲਟਣ ਬੁਝ ਗਈ। ਕੇਹਰੂ ਉੱਠਿਆ ਕਿ ਫੇਰ ਬਾਲੇ, ਮੈਂ ਵਰਜ ਦਿੱਤਾ, "ਰਹਿਣ ਦਿਓ ਕੇਹਰ ਸਿੰਘ ਜੀ, ਰਾਤ ਹੁਣ ਮੁੱਕਣ ਵਾਲੀ ਏ, ਤੁਸੀਂ ਜਰਾ ਤਾਂ ਲੱਕ ਲਾ ਲਵੋ ਤੇ ਮੈਂ ਤੁਹਾਡੀ ਪਿਆਰੀ ਕਹਾਣੀ ਨੂੰ ਦਿਲ ਦੀ ਪੱਟੀ ਉੱਤੇ ਉਕਰ ਲਵਾਂ।" ਕੇਹਰੂ ਨੇ ਲੱਕ ਲਾਇਆ ਕਿ ਨਾ, ਪਰ ਮੇਰੀਆਂ ਅੱਖਾਂ ਲੱਗ ਗਈਆਂ। ਤੇ ਜਦੋਂ ਸਵੇਰੇ ਖੁੱਲ੍ਹੀਆਂ, ਦਿਨ ਚੰਗਾ ਚੜ੍ਹਿਆ ਤੇ ਘਰ ਬੰਸੋ ਦੇ ਕੰਮਾਂ ਨਾਲ ਭਰਿਆ ਪਿਆ ਸੀ। ਰੋਟੀ ਸਾਡੀ ਪੱਕ ਚੁੱਕੀ ਸੀ, ਅੰਦਰੀਂ ਬੌਕਰ ਫਿਰ ਗਈ ਸੀ ਤੇ ਬਾਹਰ ਖੁਰਲੀ ਉੱਤੇ ਗੋਰਾ ਤੇ ਚੀਨਾ ਪਚੱਕ ਪਚੱਕ ਕਰ ਰਹੇ ਅਤੇ ਬੰਸੋ ਗਾਂ ਹੇਠਾਂ ਬੈਠੀ ਧਾਰ ਕੱਢ ਰਹੀ ਸੀ। ਸ਼ੁਕਰੀਆ।